ਬੜਾ ਵਧੀਆ ਲੱਗਿਆ, ਬੱਚਿਆਂ ਨੇ ਮੈਨੂੰ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇੱਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ।
ਪੰਜਾਬ ਸਰਕਾਰ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ। ਸਰਕਾਰੀ ਸਕੂਲਾਂ ਦੇ ਵਿਦਿਆਰਥੀ ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਂ ਦੇ ਕਾਰਨ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵਾਧਾ ਹੋਇਆ ਹੈ ਅਤੇ ਉਹ ਆਪਣੇ ਭਵਿੱਖ ਨੂੰ ਲੈ ਕੇ ਵੀ ਸੁਨਿਸ਼ਚਿਤ ਹੋ ਰਹੇ ਹਨ।
ਬੜੇ ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ। ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲਾਉਣ ਦੀ ਹਿੰਮਤ ਹੈ, ਹਿੰਮਤ ਹੀ ਕਹੂੰਗਾ ਮੈਂ ਇਹਨੂੰ, ਹਿੰਮਤ ਦਿਖਾਈ। ਬੱਚੇ ਬਹੁਤ ਖੁਸ਼ ਨੇ, ਕਹਿੰਦੇ ਅਸੀਂ ਜੇ ਮਾਪਿਆਂ ਨੇ ਸਾਡਿਆਂ ਨੇ ਸਾਡੇ ਤੇ ਯਕੀਨ ਕੀਤਾ ਤਾਂ ਅਸੀਂ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ।
ਇਸ ਵੇਲੇ ਦੀ ਵੱਡੀ ਖਬਰ, ਜਲੰਧਰ ਦੇ ਵਿੱਚ ਇੱਕ ਕੋਠੀ ਤੇ ਥਾਣਾ 7 ਦੀ ਪੁਲਿਸ ਵੱਲੋਂ ਛਾਪਾ ਮਾਰਿਆ ਗਿਆ ਹੈ, ਰੇਡ ਮਾਰੀ ਗਈ ਹੈ ਅਤੇ ਵੱਡੀ ਤਾਦਾਦ 'ਚ ਪੁਲਿਸ ਉੱਥੇ ਪਹੁੰਚਦੀ ਹੈ, ਜਿੱਥੇ ਕਿ ਰੇਡ ਦੌਰਾਨ ਕਈ ਜਾਲੀ ਡਿਗਰੀਆਂ ਵੀ ਬਰਾਮਦ ਹੋਈਆਂ ਨੇ ਅਤੇ ਨਾਲ ਹੀ ਨਾਲ ਹੋਰ ਕਈ ਵੱਡੇ ਇਲਜ਼ਾਮ ਇੱਕ ਔਰਤ, ਇੱਕ ਮਹਿਲਾ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ ਇਸ ਕੋਠੀ ਦੇ ਮਾਲਕਾਂ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਇੱਕ ਪਾਸੇ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਸ ਕੋਠੀ ਦੇ ਵਿੱਚ ਜਾਲੀ ਡਿਗਰੀਆਂ ਬਣਾਉਣ ਦਾ ਕਾਰੋਬਾਰ ਕੀਤਾ ਜਾਂਦਾ ਸੀ, ਉੱਥੇ ਹੀ ਕੁਝ ਵੀਡੀਓਜ਼ ਸਾਹਮਣੇ ਆਈਆਂ ਨੇ, ਕੁਝ ਤਸਵੀਰਾਂ ਅਜਿਹੀਆਂ ਸਾਹਮਣੇ ਆਈਆਂ ਨੇ ਜੋ ਕਿ ਕਾਫੀ ਜ਼ਿਆਦਾ ਆਪੱਤੀਜਨਕ ਨੇ। ਉਹਨਾਂ ਵਿੱਚੋਂ ਕੁਝ ਤੁਹਾਨੂੰ ਆਪਾਂ ਬਲਰ ਵਿਜ਼ਨ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਕੋਠੀ ਦੇ ਵਿੱਚ ਜੋ ਹੈ, ਕੋਠੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਕਾਫੀ ਜ਼ਿਆਦਾ ਨਾਚ ਗਾਣਾ ਚੱਲਦਾ ਸੀ। ਉੱਥੇ ਹੀ ਉਕਤ ਮਹਿਲਾ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ 50-50 ਹਜ਼ਾਰ ਰੁਪਏ ਦੀ ਪੇਸ਼ਕਸ਼ ਕਰ ਨੌਕਰੀਆਂ ਦੀ ਪੇਸ਼ਕਸ਼ ਕੀਤੀ ਜਾਂਦੀ ਹੈ। ਇੱਥੇ ਨੌਕਰੀਆਂ ਦੇ ਬਹਾਨੇ ਔਰਤਾਂ ਨੂੰ ਬੁਲਾਇਆ ਜਾਂਦਾ ਹੈ ਤੇ ਉਹਨਾਂ ਨਾਲ ਜਿਨਸੀ ਸ਼ੋਸ਼ਣ ਕੀਤਾ ਜਾਂਦਾ ਹੈ ਅਤੇ ਉਸ ਔਰਤ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਉਸ ਦੇ ਨਾਲ ਵੀ ਜੋ ਹੈ ਜਿਨਸੀ ਸ਼ੋਸ਼ਣ ਹੋਇਆ ਹੈ, ਉਸ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਤਾਂ ਇਹ ਵੱਡੀ ਕਾਰਵਾਈ ਜੋ ਹੈ ਪੁਲਿਸ ਵੱਲੋਂ ਜਲੰਧਰ ਦੇ ਇਸ ਇਲਾਕੇ ਦੇ ਵਿੱਚ, ਅਰਬਨ ਅਸਟੇਟ ਦੇ ਵਿੱਚ ਕੀਤੀ ਗਈ ਹੈ, ਜਿੱਥੇ ਕਿ ਕੋਠੀ ਦੇ ਉੱਤੇ ਛਾਪਾ ਮਾਰਿਆ ਗਿਆ ਹੈ। ਮੌਕੇ ਤੇ ਮੇਰੇ ਸਹਿਯੋਗੀ ਸੁਰਿੰਦਰ ਕੰਬੋਜ ਵੱਲੋਂ ਜੋ ਹੈ ਮਹਿਲਾ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਕੀ ਕੁਝ ਦੋਸ਼ ਲਗਾਏ ਨੇ ਮਹਿਲਾ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਤਾਂ ਦੇਖੋ ਜਲੰਧਰ ਤੋਂ ਮੇਰੇ ਸਹਿਯੋਗੀ ਸੁਰਿੰਦਰ ਕੰਬੋਜ ਦੀ ਇਹ ਖਾਸ ਗਰਾਊਂਡ ਰਿਪੋਰਟ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਮੈਂ ਇਸ ਵੇਲੇ ਮੌਜੂਦ ਹਾਂ ਅਰਬਨ ਸਟੇਟ ਫੇਸ 1 ਦੇ ਵਿੱਚ, 1023 ਨੰਬਰ ਕੋਠੀ ਹੈ।
ਇਸ ਕੋਠੀ ਦੇ ਵਿੱਚ ਕਈ ਗੋਲਮਾਲ ਜਿਹਾ ਚੱਕਰ ਜਿਹੜੇ ਸੀਗੇ ਉਹ ਚੱਲ ਰਹੇ ਸੀਗੇ। ਇੱਕ ਲੜਕੀ ਸਾਹਮਣੇ ਆਈ ਹੈ, 2 ਮਹੀਨੇ ਇੱਥੇ ਉਹਨੇ ਨੌਕਰੀ ਕੀਤੀ। ਨੌਕਰੀ ਕਰਨ ਤੋਂ ਬਾਅਦ ਕਈ ਸਨਸਨੀਖੇਜ਼ ਖੁਲਾਸੇ ਕੀਤੇ ਆ। ਇਸ ਚਾਰ ਦੀਵਾਰੀ ਦੇ ਅੰਦਰ, ਇਸ ਘਰ ਦੇ ਵਿੱਚ ਕੀ ਕੁਝ ਚੱਲਦਾ ਸੀਗਾ, ਉਹਨਾਂ ਲੜਕੀ ਨਾਲ ਵੀ ਗੱਲਬਾਤ ਕਰਾਂਗੇ। ਪਰ ਫਿਲਹਾਲ ਗੱਡੀ ਇੱਕ ਬਾਹਰ ਬਰਾਂਡੇ ਵਿੱਚ ਖੜੀ ਹੈਗੀ ਆ, ਇੱਕ ਬਾਹਰ ਖੜੀ ਹੈ। ਹਾਲਾਂਕਿ ਉੱਤੇ ਪ੍ਰੈਸ ਦਾ ਸਟਿੱਕਰ ਵੀ ਲੱਗਾ ਹੋਇਆ, ਕੁਝ ਸਕੂਟਰ ਮੋਟਰਸਾਈਕਲ ਵੀ ਅੰਦਰ ਖੜੇ ਨੇ। ਕੀ ਹੈ ਸਾਰਾ ਮਾਮਲਾ, ਇਸ ਤੋਂ ਪਰਦਾ ਚੱਕਾਂਗੇ ਜਦੋਂ ਉਹ ਲੜਕੀ ਜਿਸ ਨੇ ਪੁਲਿਸ ਨੂੰ ਇੱਥੇ ਬੁਲਾਇਆ, ਅੰਦਰ ਪੂਰੀ ਤਰ੍ਹਾਂ ਨਾਲ ਕਰੀਬਨ ਕਰੀਬਨ ਮੈਂ ਜੇ ਗੱਲ ਕਰਾਂ ਤਾਂ 4 ਤੋਂ 4.5 ਘੰਟੇ ਹੋ ਗਏ ਨੇ ਅੰਦਰ ਤਫਤੀਸ਼ ਚੱਲ ਰਹੀ ਹੈ। ਅੰਦਰ ਜਿਹੜਾ ਸਮਾਨ ਸੀਗਾ ਉਹ ਖੰਗਾਲਿਆ ਜਾ ਰਿਹਾ। ਕੁਝ ਡੁਪਲੀਕੇਟ ਸਕੂਲ ਦੀਆਂ, ਕਾਲਜ ਦੀਆਂ ਡਿਗਰੀਆਂ ਮਿਲੀਆਂ ਨੇ, ਆਈਕੇ ਗੁਜਰਾਲ ਦੀਆਂ ਡਿਗਰੀਆਂ ਮਿਲੀਆਂ ਨੇ, ਕੁਝ ਸਟੈਂਪਸ ਮਿਲੀਆਂ ਨੇ। ਹਾਲਾਂਕਿ ਇਹ ਵੀ ਜਾਣਕਾਰੀ ਮਿਲੀ ਹੈ ਕਿ ਕਈ ਵਾਰੀ ਤਾਂ ਇਸ ਕੋਠੀ ਦੇ ਉੱਤੇ ਬੋਰਡ ਲਗਾਇਆ ਜਾਂਦਾ ਸੀਗਾ ਅਰੋੜਾ ਹਸਪਤਾਲ ਦਾ, ਔਰ ਜਦੋਂ ਲੋੜ ਨਹੀਂ ਹੁੰਦੀ ਸੀ ਉਦੋਂ ਉਹ ਬੋਰਡ ਉਤਾਰ ਦਿੱਤਾ ਜਾਂਦਾ ਸੀਗਾ। ਦੂਸਰੀ ਵੱਡੀ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਉੱਪਰ ਕੈਮਰਾ ਲਗਾਇਆ ਹੋਇਆ ਦੋ ਸਾਈਡਾਂ ਤੇ, ਇੱਕ ਹਰੇ ਪਰਦੇ ਦੇ ਵਿੱਚ ਦੀ ਨਜ਼ਰ ਆ ਰਿਹਾ, ਇੱਕ ਬਿਲਕੁਲ ਸਾਹਮਣੇ। ਜਦੋਂ ਇਹ ਅੰਦਰ ਆਪਣੇ ਸੀਸੀਟੀਵੀ ਵਿੱਚ ਕੈਮਰੇ 'ਚ ਦੇਖਦੇ ਸੀਗੇ, ਤਸਵੀਰਾਂ ਦੇਖਦੇ ਸੀਗੇ ਕਿ ਕੋਈ ਆਪੱਤੀਜਨਕ ਸਾਡਾ ਜਾਣੂ ਹੈ ਜਾਂ ਨਹੀਂ ਹੈ। ਜੇ ਜਾਣੂ ਹੈ ਤਾਂ ਗੇਟ ਖੋਲ੍ਹ ਦਿੱਤਾ ਜਾਂਦਾ ਸੀ, ਜੇ ਜਾਣੂ ਨਹੀਂ ਹੈ ਤਾਂ ਗੇਟ ਨੂੰ ਬੰਦ ਕੀਤਾ ਜਾਂਦਾ ਸੀ। ਉਹ ਇਹ ਸੋਚ ਕੇ ਵਾਪਸ ਮੁੜ ਜਾਂਦੇ ਸੀਗੇ ਕਿ ਅੰਦਰ ਸ਼ਾਇਦ ਕੋਠੀ ਦੇ ਵਿੱਚ ਕੋਈ ਨਹੀਂ ਹੈ। ਡਿਗਰੀਆਂ ਡੁਪਲੀਕੇਟ ਤਿਆਰ ਕੀਤੀਆਂ ਜਾਂਦੀਆਂ ਸੀ, ਅੰਦਰੋਂ ਮੋਹਰਾਂ ਵੀ ਬਰਾਮਦ ਹੋਈਆਂ ਨੇ। ਥਾਣਾ 7 ਦੇ ਜਿਹੜੇ ਪੁਲਿਸ ਅਧਿਕਾਰੀ ਹੈਗੇ ਨੇ ਅੰਦਰ ਮੌਜੂਦ ਹੈਗੇ ਨੇ, ਖੰਗਾਲੇ ਜਾ ਰਹੇ। ਕੁੜੀਆਂ ਵੀ ਅੰਦਰ ਹੈਗੀਆਂ ਨੇ, ਕੁਝ ਮੁੰਡੇ ਵੀ ਅੰਦਰ ਹਿਰਾਸਤ ਵਿੱਚ ਲਏ ਨੇ। ਭਾਈ ਸਾਹਿਬ ਹੈਗੇ ਨੇ ਮੇਰੇ ਨਾਲ ਦੋ ਜਣੇ, ਇਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਜਿਹੜੀ ਲੜਕੀ ਨੇ ਪਰਦਾਫਾਸ਼ ਕੀਤਾ ਹੈ, ਉਹ ਲੜਕੀ ਇਹਨਾਂ ਦੇ ਨਾਲ ਇੱਥੇ ਪਹੁੰਚੀ ਸੀਗੀ। ਕੀ ਗੱਲਬਾਤ ਥੋੜੀ ਸਮਝਾ ਸਕਦੇ ਹੋ, ਕੀ ਹੋਇਆ ਕੀ ਹੈ?
ਸਾਰਿਆਂ ਨੂੰ ਨਮਸਕਾਰ ਜੀ, ਮੈਂ Stephen Sidhu, Aam Aadmi Party minority wing ਜ਼ਿਲ੍ਹਾ ਪ੍ਰਧਾਨ। ਮੇਰੇ ਨਾਲ ਵਿੱਕੀ ਜੀਰਾ ਜੀ, ਵਾਲਮੀਕੀ ਟਾਈਗਰ ਫੋਰਸ ਤੋਂ ਵਾਈਸ ਪ੍ਰਧਾਨ, ਸਾਡੇ ਨਾਲ ਅਜੇ ਖੋਸਲਾ ਜੀ ਵੀ ਆਏ ਹੈਗੇ ਆ, ਰਜੇਸ਼ ਵਰਮਾ ਜੀ ਐਂਟੀ ਕਰਪਸ਼ਨ ਪ੍ਰਧਾਨ।
ਹੂੰ
ਸਾਡੇ ਤੋਂ ਇਹ ਲੜਕੀ ਆਈ ਸੀ ਜੀ, ਇੱਥੇ ਕੰਮ ਕਰਦੀ ਸੀ, 1.5 ਕੁ ਮਹੀਨਾ ਹੋਇਆ ਉਹਨੂੰ ਕੰਮ ਕਰਦੇ ਨੂੰ।
ਹੂੰ।
ਤਾਂ ਉਹਨੂੰ ਜਦੋਂ ਇਹ ਪਤਾ ਲੱਗਿਆ ਕਿ ਇੱਥੇ ਸਾਰਾ ਗਲਤ ਕੰਮ ਹੁੰਦਾ, ਜਾਲੀ ਦਸਤਾਵੇਜ਼ਾਂ ਦਾ ਕੰਮ ਹੁੰਦਾ ਸੀ, ਉਹ ਡਰ ਗਈ ਸੀ।
ਹੂੰ।
ਤਾਂ ਉਹਨੇ ਕੰਮ ਛੱਡਣ ਦੀ ਕੋਸ਼ਿਸ਼ ਕੀਤੀ ਤਾਂ ਕਿ ਔਰ ਇਹਨਾਂ ਨੂੰ ਪਤਾ ਚੱਲ ਗਿਆ, ਇਹਨਾਂ ਨੇ ਉਹਦੀ ਸੈਲਰੀ ਰੋਕ ਲਈ।
ਹੂੰ। ਹੂੰ।
ਉਹਨੂੰ ਸੀ ਕਿ ਮੈਨੂੰ ਹੁਣ ਅਗਲੇ ਮਹੀਨੇ ਸੈਲਰੀ ਮਿਲ ਜੂਗੀ, ਮੈਂ ਫੇਰ ਛੱਡ ਦੂੰਗੀ।
ਹੂੰ।
ਬਟ ਇਹਨਾਂ ਨੂੰ ਸ਼ੱਕ ਹੋ ਚੁੱਕਾ ਸੀ ਤੇ ਇਹ ਉਹਨੂੰ ਟੌਰਚਰ ਬਹੁਤ ਕਰਦੇ ਸੀ ਕਿ ਤੂੰ ਸਾਡੇ ਨਾਲ ਰਹਿੰਦੀ ਆ, ਅਸੀਂ ਤੈਨੂੰ ਕਿਸੇ ਗਲਤ ਚੱਕਰ 'ਚ ਫਸਾ ਦਾਂਗੇ।
ਹੂੰ।
ਤੇ ਇਸ ਚੱਕਰ 'ਚ ਉਹ ਬੜੀ ਪਰੇਸ਼ਾਨ ਰਹੀ।
ਹੂੰ।
ਉਹਨੇ ਸਾਡੇ ਬਾਰੇ ਕਿਸੇ ਤੋਂ ਪਤਾ ਪੁਤਾ ਕਰਾ ਕੇ ਸਾਡੇ ਤੱਕ ਪਹੁੰਚੀ, ਉਹਨੇ ਸਾਡੇ ਤੋਂ ਹੈਲਪ ਮੰਗੀ।
ਹੂੰ। ਹੂੰ।
ਤਾਂ ਅਸੀਂ ਪਹਿਲਾਂ ਸਾਰਾ ਵੈਰੀਫਾਈ ਕੀਤਾ ਕਿ ਇਹ ਸੱਚ ਹੈਗਾ ਕਿ ਝੂਠ ਹੈਗਾ, ਕਿਉਂਕਿ ਅਸੀਂ ਵੀ ਕਿਸੇ 'ਤੇ ਵਿਸ਼ਵਾਸ ਨਹੀਂ ਕਰਦੇ।
ਹੂੰ। ਹੂੰ।
ਬਟ ਕੁੜੀ ਨੇ ਜਦੋਂ ਸਾਨੂੰ ਵੀਡੀਓਜ਼ ਦਿਖਾਈਆਂ, ਇੱਥੇ ਕੁੜੀਆਂ ਅੰਦਰ ਸ਼ਰਾਬਾਂ ਪੀ ਰਹੀਆਂ, ਤਾਂ ਜਿਹੜਾ ਮਾਲਕ ਉਹ ਨਾਲ, ਹਾਂ, ਸਭ ਕੁਛ ਉਹਦੇ ਵਿੱਚ ਚੱਲ ਰਿਹਾ ਸੀ।
ਬਿਲਕੁਲ, ਤੁਸੀਂ ਵੀਡੀਓਜ਼ ਵੀ ਭੇਜੀਆਂ ਹੈਗੀਆਂ ਜਿਹੜੇ।
ਤਾਂ ਫਿਰ ਇਹਨਾਂ ਨੇ ਕੱਲ੍ਹ
ਹੂੰ। ਨੌਕਰੀ ਕੀ ਕਹਿ ਕੇ ਦਿੰਦੇ ਸੀ ਕਿ ਥੋੜਾ ਦੱਸ ਸਕਦੇ ਹੋ ਕੀ ਵੀ ਝਾਂਸਾ ਕੀ ਦਿੱਤਾ ਜਾਂਦਾ ਸੀ?
ਨੌਕਰੀ ਇਹ ਕਿ ਦਿੰਦੇ, ਨੌਕਰੀ ਦੀ ਇੱਦਾਂ ਕੁੜੀ ਨੂੰ ਕੋਈ ਐਕਸਪੀਰੀਅੰਸ ਨਹੀਂ, ਕੁਛ ਨਹੀਂ, 50,000 ਰੁਪਏ ਤਨਖਾਹ ਦੇ ਕੇ ਇਹਨਾਂ ਨੇ ਇਹ ਕਿਹਾ ਕਿ ਸਾਡਾ ਇਮੀਗ੍ਰੇਸ਼ਨ ਦਾ ਕੰਮ ਆ। ਫਿਰ ਉਹਦੇ ਵਿੱਚ ਇਹ ਜਾਲੀ ਸਰਟੀਫਿਕੇਟ ਵੀ ਬਣਾਉਂਦੇ ਸੀ, ਡਿਗਰੀਆਂ ਵੀ ਬਣਾਉਂਦੇ ਆ, ਸਾਰੀਆਂ ਇਲੀਗਲ ਡਿਗਰੀਆਂ ਬਣਾਉਂਦੇ, ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਮੈਟਰੀਮੋਨੀ 'ਤੇ ਸਾਈਟ ਬਣਾਈ ਹੋਈ ਇਹਨਾਂ ਨੇ।
ਹੂੰ ਹੂੰ
ਇਹ ਸਾਰੀਆਂ ਡਿਵੋਰਸੀ ਕੁੜੀਆਂ ਰੱਖਦੇ ਆ, ਉਹਨਾਂ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੇ ਨਾਲ ਰਿਸ਼ਤੇ ਕਰਾਉਂਦੇ ਆ, ਉਹਨਾਂ ਤੋਂ ਪੈਸੇ ਠੱਗਦੇ ਆ।
ਹੂੰ।
ਤਾਂ ਇਹ ਬੜਾ ਵੱਡਾ
ਕੋਈ ਵਿਦੇਸ਼ ਭੇਜਣ ਵਾਸਤੇ ਵੀ ਕੋਈ ਸੀਗਾ ਇੱਥੇ ਚੱਲ ਰਿਹਾ ਸਿਸਟਮ ਕੋਈ?
ਬਿਲਕੁਲ ਬਿਲਕੁਲ ਜੀ, ਜਿਹੜਾ ਇਹ ਬੰਦਾ ਹੈਗਾ ਗੋਇਲ ਇਮੀਗ੍ਰੇਸ਼ਨ ਦੇ ਨਾਮ ਤੋਂ, ਅਰਬਨ ਸਟੇਟ ਦੇ ਨਾਮ ਤੇ ਆ, ਕੋਈ ਹਾਊਸ ਨੰਬਰ ਨਹੀਂ, ਕੁਛ ਨਹੀਂ।
ਹੂੰ
ਸਾਨੂੰ ਵੀ ਲੱਭਣਾ ਨਹੀਂ ਸੀ, ਨਾ ਇਸ ਬਾਰੇ ਪੁਲਿਸ ਨੂੰ ਕਿਸੇ ਨੂੰ ਪਤਾ ਸੀ।
ਹੂੰ
ਇਹ ਜਿਹੜੀ ਕੁੜੀ ਕੰਮ ਕਰਦੀ ਸੀ, ਅਸੀਂ ਇਹਨੂੰ ਕਿਹਾ ਸੀ ਤੂੰ ਕੰਮ ਨਾ ਛੱਡੀ, ਅਸੀਂ ਤੇਰੇ ਨਾਲ ਆ, ਤੂੰ ਇਹਨਾਂ ਨਾਲ ਗੱਲ ਕਰ।
ਹੂੰ ਹੂੰ
ਫਿਰ ਅਸੀਂ ਅੱਜ ਜਾ ਕੇ ਸੀਪੀ ਸਾਹਿਬ ਨੂੰ ਮਿਲੇ, ਅਸੀਂ ਉਹਨਾਂ ਨੂੰ ਸਾਰੇ ਐਵੀਡੈਂਸ ਦਿੱਤੇ, ਤਾਂ ਉਹਨਾਂ ਨੇ ਕਿਹਾ ਜੀ ਮੈਂ ਕੋਈ ਗੱਲ ਨਹੀਂ, ਮੈਂ ਇਹਨਾਂ 'ਤੇ ਇੱਕ ਵਾਰੀ ਚੈੱਕ ਕਰਵਾਉਣੀ ਆ।
ਹੂੰ ਹੂੰ
ਫਿਰ ਉਹਨਾਂ ਨੇ ACP ਜਿਹੜੇ ਮਾਡਲ ਟਾਊਨ ਹੈਗੇ ਉਹਨਾਂ ਦੀ ਡਿਊਟੀ ਲਾਈ, ਰੂਪਦੀਪ ਕੌਰ ਜੀ।
ਰੂਪਦੀਪ ਕੌਰ।
ਅਸੀਂ ਫਿਰ ਉਹਨਾਂ ਨੂੰ ਅੱਜ ਮਿਲੇ, ਉਹਨਾਂ ਨੇ ਸਾਡੀ ਬੜੀ ਸਪੋਰਟ ਕੀਤੀ। ਉਹਨਾਂ ਨੇ ਕਿਹਾ ਜੀ ਚਲੋ ਅਸੀਂ ਇੱਦਾਂ ਕਰ ਤਾਂ ਸਕਦੇ ਨਹੀਂ ਕਿ ਤੁਸੀਂ ਕੁੜੀ ਦੇ ਭਰੋਸੇ 'ਤੇ ਆਏ ਹੋਏ ਆ, ਅਸੀਂ ਤੁਹਾਡੇ ਜਦੋਂ ਉਹਨਾਂ ਨੂੰ ਐਵੀਡੈਂਸ ਦਿਖਾਏ, ਰਿਕਾਰਡਿੰਗਾਂ ਸੁਣਾਈਆਂ।
ਹੂੰ ਹੂੰ ਚਲੋ ਮੈਂ ਬਾਅਦ ਵਿੱਚ ਤੁਹਾਡੇ ਨਾਲ ਫਿਰ ਗੱਲ ਕਰਾਂਗਾ। ਮੈਂ ਥੋੜ੍ਹੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਅੰਦਰ ਜੇ ਕੁਝ ਅਸੀਂ ਖੰਗਾਲ ਸਕੀਏ, ਕੁਝ ਦੇਖ ਸਕੀਏ ਕੈਮਰੇ ਦੀ ਨਜ਼ਰ ਦੇ ਨਾਲ ਕਿ ਅੰਦਰ ਕੀ ਕੁਝ ਨਜ਼ਰ ਆ ਰਿਹਾ। ਕੋਸ਼ਿਸ਼ ਕਰਦੇ ਹਾਂ ਦੇਖਣ ਦੀ, ਜੇ ਕੁਝ ਸਾਨੂੰ ਅੰਦਰੋਂ ਐਵੀਡੈਂਸ ਜਾਂ ਕੁਝ ਮਿਲ ਜਾਂਦਾ ਤੇ ਉਹ ਵੀ ਅਸੀਂ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਵਾਂਗੇ। ਪਰ ਵੱਡਾ ਖੁਲਾਸਾ ਜਿਹੜਾ ਹੈਗਾ ਉਹ ਇਸ ਵੇਲੇ ਇਹ ਨਜ਼ਰ ਆ ਰਿਹਾ ਕਿ ਜਿੱਥੇ ਇੱਕ ਲੜਕੀ ਮੌਜੂਦ ਹੈ ਅੰਦਰ, ਮੂੰਹ ਉਹਦਾ ਢਕਿਆ ਹੋਇਆ। ਬਾਕੀ ਅਸੀਂ ਸਾਰਾ ਜਿਹੜਾ ਇੱਥੇ ਅੰਦਰ ਪੁਲਿਸ ਮੁਲਾਜ਼ਮ ਜਿਹੜੇ ਮੌਜੂਦ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰਕਾਰ ਕੀ ਇਸ ਕੋਠੀ ਦਾ ਰਹੱਸ ਆ, ਇਸ ਕੋਠੀ ਦੇ ਵਿੱਚੋਂ ਕੀ ਕੁਝ ਮਿਲਿਆ, ਕੀ ਉਹਨਾਂ ਕੋਲ ਪ੍ਰੂਫ ਹੈਗੇ ਨੇ। ਸਾਰਾ ਕੁਝ ਅਸੀਂ ਇਸ ਖਬਰ ਦੇ ਵਿੱਚ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਤੇ ਸਬ ਇੰਸਪੈਕਟਰ ਬਲਜਿੰਦਰ ਸਿੰਘ ਅੰਦਰੋਂ ਨਿਕਲੇ ਨੇ, ਕੀ ਕੁਝ ਜਾਂਚ ਕੀਤੀ ਹੈ, ਕੀ ਕੁਝ ਸਾਹਮਣੇ ਆਇਆ, ਗੱਲਬਾਤ ਕਰਦੇ। ਸਰ, ਥੋੜਾ ਸਮਝਾ ਦਿਓ ਕੀ ਸਾਰਾ ਮਾਮਲਾ ਹੈਗਾ।
ਭਾਈ ਜੀ, ਸਾਨੂੰ ਇੱਕ ਇੱਥੇ ਲੜਕੀ ਕੰਮ ਕਰਦੀ ਸੀ ਪੂਜਾ ਨਾਮ ਦੀ, ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ, ਬਿਆਨ ਦਿੱਤੇ ਕਿ ਇੱਥੇ ਉਹ ਜੌਬ ਕਰ ਰਹੀ ਹੈ ਇਹਨਾਂ ਦੇ ਇੱਕ ਗੋਇਲ ਇੰਟਰਪ੍ਰਾਈਜ਼ਸ ਹੈ, ਪੁਸ਼ਕਰ ਗੋਇਲ ਉਹ ਬੰਦੇ ਦਾ ਨਾਮ ਹੈ ਜੀ, ਕਿ ਉਹ ਇੱਥੇ ਜਾਅਲੀ ਡਾਕੂਮੈਂਟ ਤਿਆਰ ਕਰਕੇ ਤੇ ਜਾਅਲੀ ਮੋਹਰਾਂ ਦੇ ਨਾਲ ਉਹ ਵਿਦੇਸ਼ ਬੱਚਿਆਂ ਨੂੰ ਭੇਜਦਾ ਵਾ।
ਹੂੰ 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 ਹੂੰ
ਤੇ ਸਾਡੇ ਸੀ ਰਮੇਸ਼ ਕੁਮਾਰ ਇਨਫੋਰਮੇਸ਼ਨ ਆਈ, ਉਹਨਾਂ ਨੇ ਆਣ ਕੇ ਰੇਡ ਕੀਤਾ ਇੱਥੇ।
ਹੂੰ
ਰੇਡ ਕਰਨ ਤੋਂ ਬਾਅਦ ਜਦੋਂ ਇੱਥੇ ਪਹੁੰਚੇ ਆ, ਕੁਛ ਡਾਕੂਮੈਂਟਸ ਮਿਲੇ ਆ, ਉਸ ਤੋਂ ਬਾਅਦ ਮੋਹਰਾਂ ਮਿਲੀਆਂ ਕੁਛ ਵੱਖਰੀ ਵੱਖਰੀ ਕੰਪਨੀ ਦੀਆਂ, ਤੇ ਨਾਲ ਕੋਈ 16 ਕੁ ਬੋਤਲਾਂ ਸ਼ਰਾਬ ਦੀਆਂ ਮਿਲੀਆਂ ਭਰੀਆਂ ਸੀ ਉਹਨਾਂ 'ਤੇ ਦੋਨਾਂ ਬੋਤਲਾਂ ਦਾ, ਤੇ ਦੂਸਰਾ ਜਿਹੜਾ ਡਾਕੂਮੈਂਟਸ ਦਾ ਉਹਦਾ ਕੇਸ ਰਜਿਸਟਰ ਕਰਨ ਵਾਸਤੇ ਭੇਜਤਾ।
ਹੂੰ ਭਰੀਆਂ ਹੋਈਆਂ ਜਾਂ ਕਿਵੇਂ?
ਤੇ ਜੋ ਵੀ ਅੱਗੇ ਡਾਕੂਮੈਂਟਸ ਹੋਰ ਮਿਲ ਰਹੇ ਆ, ਜੋ ਹੋਰ ਵੀ ਕੋਈ ਇੱਦਾਂ ਦੀ ਮਿਲ, ਜਿਸ ਤਰ੍ਹਾਂ ਵੀ ਕਾਰਵਾਈ ਹੋਊ, ਇਹਨਾਂ ਖਿਲਾਫ ਕੀਤੀ ਜਾਊਗੀ।
ਸਰ, ਸੂਤਰਾਂ ਤੋਂ ਪਤਾ ਚੱਲਿਆ ਕਿ ਇਹ ਲੜਕੀਆਂ ਸੀ ਉਹਨਾਂ ਨਾਲ ਕੋਈ ਗਲਤ ਕੰਮ ਵੀ ਕਰਾਉਂਦੇ ਸੀ ਉਸ ਤੋਂ ਬਾਅਦ, ਉਹ ਕੀ ਮਾਮਲਾ?
ਕੋਈ ਫਿਲਹਾਲ ਤੇ ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ, ਬਾਕੀ ਵੈਰੀਫਾਈ ਕਰਕੇ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਗੱਲ ਸਾਹਮਣੇ ਆਈ ਤਾਂ ਉੱਦਾਂ ਦੀ ਕਾਰਵਾਈ ਆਉਣ ਵਾਸਤੇ।
ਉਹਦੇ ਵੀਡੀਓ ਵੀ ਵਾਇਰਲ ਹੋਈ ਆ ਉਹ ਚੀਜ਼ ਦੀ। ਨਹੀਂ ਸਰ, ਉਹਦੀ ਵੀਡੀਓ
ਮਾਲਕ ਦਾ ਕੀ ਨਾਮ ਹੈ ਸਰ ਜਿਹੜਾ ਚਲਾ ਰਿਹਾ ਸੀਗਾ?
ਕਿਹਦਾ ਜੀ? ਪੁਸ਼ਕਰ ਗੋਇਲ।
ਕੋਈ ਇੱਥੇ ਇਹ ਵੀ ਚੀਜ਼ ਸਾਹਮਣੇ ਆਈ ਹੈ ਕਿ ਜਿੱਦਾਂ ਅਰੋੜਾ ਹਸਪੀਟਲ ਦਾ ਕੋਈ ਬੋਰਡ ਹੈਂਗ ਕੀਤਾ ਜਾਂਦਾ ਸੀਗਾ, ਜਦੋਂ ਲੱਗਦਾ ਸੀਗਾ ਵੀ ਕੋਈ ਰੇਡ ਹੋਣ ਵਾਲੀ ਹੈ ਜਾਂ ਕੋਈ ਛਾਪਾ, ਉਦੋਂ ਬੋਰਡ
ਨਹੀਂ, ਫਿਲਹਾਲ ਇੱਦਾਂ ਦੀ ਕੋਈ ਗੱਲਬਾਤ ਨਹੀਂ, ਨਾ ਹੀ ਕੋਈ ਇੱਦਾਂ ਦਾ ਬੋਰਡ ਅੰਦਰ ਮਿਲਿਆ ਸਾਨੂੰ ਕੋਈ ਅਰੋੜਾ ਦਾ ਕੋਈ ਜਿਸ ਤਰ੍ਹਾਂ। ਬਾਕੀ ਇਨਵੈਸਟੀਗੇਸ਼ਨ ਦੌਰਾਨ
ਕੋਈ ਮੈਡੀਕਲ ਦਵਾਈਆਂ ਵੀ ਅੰਦਰ ਕਾਫੀ ਹੈਗੀਆਂ।
ਕੁਛ ਅੰਦਰ ਪਈਆਂ, ਪਰ ਆਪਾਂ ਦੇਖੇ ਜੇ ਵੈਰੀਫਾਈ ਕਰ ਦਾਂਗੇ ਕਿ ਕਾਹਦੇ ਵਾਸਤੇ ਰੱਖੀਆਂ, ਇਨਵੈਸਟੀਗੇਸ਼ਨ ਕਰ ਰਹੇ ਆ ਸਾਡੇ ਰਮੇਸ਼ ਜੀ।
ਤੇ ਕਿੰਨੇ ਲੜਕੇ ਲੜਕੀਆਂ ਹੈਗੀਆਂ ਨੇ ਅੰਦਰ?
ਇੱਥੇ ਉਹਨਾਂ ਦੇ EMPLOYEES ਹੈ, ਉਹਨਾਂ ਦੀ ਵੀ ਵੈਰੀਫਾਈ ਕਰ ਰਹੇ ਕਿ ਜੋਬ 'ਤੇ ਕਿ ਕੀ ਹੈ, ਕਿਸ ਤਰ੍ਹਾਂ ਕਰ ਰਹੇ ਆ। ਹਾਂਜੀ, ਮੇਰੇ ਕੋਲ ਕੋਈ ਵੀਡੀਓਜ਼ ਨਹੀਂ ਇੱਥੇ ਆਈ ਜੀ, ਤਾਂ ਮੇਰੇ ਕੋਲ ਕੋਈ ਨਹੀਂ ਇਸ ਤਰ੍ਹਾਂ ਦੀ ਵੀਡੀਓ ਇੱਦਾਂ ਦੀ ਜਿਹਦੇ ਰਾਹੀਂ ਆਪਾਂ ਇੱਦਾਂ ਦੀ ਕੋਈ ਗੱਲਬਾਤ ਕਰ ਸਕੇ ਜਿੰਨਾ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਕੋਈ ਵੀਡੀਓ ਮਿਲੂਗੀ, ਉਸ ਜੋ ਵੀ ਬਣਦੀ ਧਾਰਾ ਉੱਤੇ ਲਾਈ
ਤੇ ਜਿਹੜੇ ਵੀਡੀਓਜ਼ ਆਈਆਂ ਹੈਗੀਆਂ ਨੇ, ਜਿਹੜੀਆਂ ਸਾਡੇ ਕੋਲ ਆਈਆਂ ਨਾ ਵੀਡੀਓਜ਼,
ਇਸ ਤੋਂ ਇਲਾਵਾ ਵੀ ਕੋਈ ਆਪੱਤੀਜਨਕ
ਜਾਏ।
ਅੰਦਰ ਹੀ ਆ ਵੀ।
ਸਮਾਨ ਜਿਹੜਾ ਮਿਲਿਆ?
ਹਾਂਜੀ, ਨਹੀਂ, ਕੋਈ ਨਹੀਂ ਤਾਂ।
ਆਪੱਤੀਜਨਕ ਸਮਾਨ ਕੋਈ ਹੋਰ? ਕਿਹੜੀ ਕਿਹੜੀ ਯੂਨੀਵਰਸਿਟੀ ਸਰ ਮੋਹਰ ਵਗੈਰਾ ਅੰਦਰ ਮਿਲੀ ਹੈ?
ਅਜੇ ਵੈਰੀਫਾਈ ਕਰ ਰਹੇ ਹਾਂ ਸਰ ਸਾਰੀਆਂ, ਜੇ ਜੇ ਪਈਆਂ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੋਈ ਜਿਹੜੇ ਸਰਟੀਫਿਕੇਟ ਮਿਲੇ ਆ ਉਹ ਕਿਹੜੇ?
ਮੈਂ ਦੱਸਿਆ ਨਾ, ਕਰ ਰਹੇ ਸਾਡੇ ਰਮੇਸ਼ ਜੀ ਅੰਦਰ, ਜਿਹੜਾ ਤਫਤੀਸ਼ੀ ਅਫਸਰ ਆ, ਉਹ ਕਰ ਰਹੇ ਸਾਰੇ ਵੈਰੀਫਾਈ ਕਰਕੇ ਕੱਲੀ ਕੱਲੀ ਗੱਲ, ਕਿਉਂਕਿ
ਸਰ, 2 ਤੋਂ ਲੈ ਕੇ 4 ਘੰਟੇ ਹੋ ਗਏ ਇਸ ਮਾਮਲੇ ਨੂੰ ਲੈ ਕੇ, ਕਿੰਨਾ ਟਾਈਮ ਲੱਗਣਾ ਜੀ ਹੋਰ?
ਦੇਖੋ, ਇਹ ਇਨਵੈਸਟੀਗੇਸ਼ਨ ਚੱਲਦੀ ਹੈ, ਈ ਸਾਕਸ਼ਾ ਬਣਦੀ ਅੰਦਰ, ਸਾਰੇ ਇਕੱਲੇ ਇਕੱਲੇ ਡਾਕੂਮੈਂਟਸ, ਕਾਫੀ ਡਾਕੂਮੈਂਟਸ ਆ, ਇਕੱਲੇ ਇਕੱਲੇ ਦੀ ਵੈਰੀਫਿਕੇਸ਼ਨ ਹੋਣੀ ਹੈ, ਟਾਈਮ ਲੱਗ ਜਾਂਦਾ ਜੀ।
ਜਿਹੜੀ ਲੜਕੀ ਨੇ ਕੰਪਲੇਂਟ ਦਿੱਤੀ ਸੀ, ਉਹ ਅੰਦਰ ਹੀ ਹੈ?
ਹਾਂਜੀ ਹਾਂਜੀ, ਉਹ ਨਾਲ ਹੀ ਆਈ ਸੀ।
ਉਹਨਾਂ ਨੂੰ ਭੇਜ ਸਕਦੇ ਹੋ ਬਾਹਰ ਆਹੀ ਉਹਨਾਂ ਨਾਲ ਵੀ ਗੱਲ?
ਜ਼ਰੂਰ ਜੀ, ਜ਼ਰੂਰ, ਤੁਸੀਂ ਕਰੋ।
ਠੀਕ ਹੈ, ਠੀਕ ਹੈ,
ਕਿੰਨੇ ਜਣਿਆਂ ਦਾ ਸਟਾਫ ਆਪਣੇ ਹਿਰਾਸਤ ਦੇ ਵਿੱਚ ਲਿਆ?
ਹਿਰਾਸਤ ਜੀ ਬਾਕੀ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ, ਜਿਹਨੇ ਜਿਹਨਾਂ ਦਾ ਕਸੂਰ ਪਾਇਆ ਗਿਆ ਉਹਨੂੰ ਲਵਾਂਗੇ ਨਾਲ ਪੂਰੇ।
ਠੀਕ
ਜਿਹੜੇ ਡਾਕਟਰ
ਇਮੀਗ੍ਰੇਸ਼ਨ ਕਹਿੰਦੇ ਆ, ਪਰ ਇਹਦੇ ਡਾਕੂਮੈਂਟਸ ਕੋਈ ਨਹੀਂ ਪ੍ਰੂਫ ਹੋਏ, ਜਦੋਂ ਹੋਣਗੇ ਫਿਰ ਦੱਸਾਂਗੇ ਤੁਹਾਨੂੰ।
ਰਜਿਸਟਰ ਵੀ ਹੈਗੀ ਹੈ ਨਿਊਜ਼
ਅਸੀਂ ਦੇਖਾਂਗੇ ਨਾ, ਅਸੀਂ ਵੈਰੀਫਾਈ ਕਰਾਂਗੇ ਜੀ।
ਸਰ, ਕਿੰਨੀ ਦੇਰ ਤੋਂ ਕੰਮ ਚੱਲਦਾ ਸੀ ਇੱਥੇ?
ਠੀਕ, ਠੀਕ ਹੈ, ਠੀਕ
ਤੇ ਜਿਹੜੀ ਆ ਗੱਡੀ।
ਨਾ, ਇਹ ਤਾਂ ਸਿਰਫ ਅੰਦਰ ਜਾ ਕੇ ਵੈਰੀਫਾਈ ਕੀਤਾ, ਬਾਕੀ ਇਹਦਾ ਦੇਖਾਂਗੇ ਕਿ ਕਿਹਦੇ ਨਾਂ ਤੇ ਬੋਲ। ਠੀਕ ਹੈ ਜੀ।
ਤਾਂ ਬਿਲਕੁਲ ਇਸ ਵੇਲੇ ਬਲਜਿੰਦਰ ਸਿੰਘ ਜੀ ਅੰਦਰੋਂ ਨਿਕਲੇ ਨੇ, ਸਬ ਇੰਸਪੈਕਟਰ ਹੈਗੇ ਨੇ। ਕੀ ਕੁਝ ਹੋਰ ਨਿਕਲ ਕੇ ਆਉਂਦਾ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਜਿਹੜੀ ਲੜਕੀ ਨੇ ਕੰਪਲੇਂਟ ਦਿੱਤੀ ਸੀ, ਉਹਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰਕਾਰ ਉਸ ਨੂੰ ਕਿਸ ਤਰ੍ਹਾਂ ਦੇ ਨਾਲ ਹਰਾਸ ਕੀਤਾ ਜਾ ਰਿਹਾ ਸੀ, ਉਸਨੇ ਕੀ ਕੀ ਕੁਛ ਅੰਦਰ ਦੇਖਿਆ ਹੈਗਾ, ਉਹਦੇ ਨਾਲ ਵੀ ਗੱਲਬਾਤ ਕਰਾਂਗੇ ਇਸ ਬਾਬਤ। ਤਾਂ ਜਿਸ ਲੜਕੀ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀਗੀ, ਉਹ ਲੜਕੀ ਸਾਹਮਣੇ ਆ ਚੁੱਕੀ ਹੈ, ਗੱਲਬਾਤ ਕਰਦੇ ਹਾਂ। ਮੈਂ ਕੋਸ਼ਿਸ਼ ਕਰਦਾ, ਕਿਸ ਤਰ੍ਹਾਂ ਦੇ ਨਾਲ ਤੁਹਾਡਾ ਇਹਨਾਂ ਦੇ ਨਾਲ ਰਾਬਤਾ ਹੋਇਆ ਸੀਗਾ, ਕਿਸ ਤਰ੍ਹਾਂ ਤੁਸੀਂ ਇਸ
ਸਰ, ਇਹ ਪਹਿਲੇ ਗਲਤ ਗਾਈਡ ਕਰਦੇ ਆ। ਮੈਂ ਆਪਣੇ ਨਾਲ ਤਾਂ ਮੈਂ ਤਾਂ ਗੂਗਲ ਤੋਂ ਹੀ ਸਰਚ ਕੀਤੀ ਸੀ ਜੋਬ, ਲੇਕਿਨ ਜਿਹੜੀ ਬਾਕੀ ਕੁੜੀ ਹੈਗੀ ਇੱਕ ਹੋਰ, ਉਹਨੂੰ ਇੰਨਾ ਕੁ ਉਹਨਾਂ ਨੇ ਮੈਂਟਲ ਟੌਰਚਰ ਕੀਤਾ ਕਿ ਉਹਨੇ ਸਾਈਟ ਬਣਾਈ ਹੋਈ ਹੈ ਗੂਗਲ 'ਤੇ, ਮਤਲਬ ਕਿ ਜਿਹੜੀ shaadi.com 'ਤੇ ਕੁੜੀਆਂ ਨੂੰ ਬੁਲਾਉਂਦਾ, ਜਿਹੜੇ ਡਿਵੋਰਸੀ ਕੁੜੀਆਂ ਹੁੰਦੀਆਂ ਉਹਨੂੰ ਬੁਲਾ ਕੇ 50,000 ਰੁਪਏ ਸੈਲਰੀ ਆਫਰ ਦੇ ਕੇ ਉਹਨਾਂ ਨੂੰ ਬਾਅਦ 'ਚੋਂ ਹਰਾਸਮੈਂਟ ਕਰਦਾ ਕਿ ਤੁਸੀਂ ਮੇਰੇ ਨਾਲ ਰਿਲੇਸ਼ਨ 'ਚ ਆਓ, ਇੱਦਾਂ ਕਰਕੇ।
ਕੌਣ ਕਹਿੰਦਾ ਹੈ?
ਡਾਕਟਰ ਪੁਸ਼ਕਰ ਗੋਇਲ, ਮੋਨਿਕਾ, ਸੂਰਜ ਅਤੇ ਜੋਤੀ ਮੈਡਮ।
ਅੱਛਾ, ਇੰਨਾ ਦੱਸਿਓ, ਤੁਸੀਂ ਅੰਦਰੋਂ ਆਏ ਹੋ, ਇਸ ਵੇਲੇ ਕਿੰਨੇ ਜਣਿਆਂ ਨੂੰ ਹਿਰਾਸਤ 'ਚ ਲਿਆ ਹੈਗਾ?
ਹਾਂਜੀ। ਇਸ ਟਾਈਮ ਸਾਰੇ ਜਿੰਨਾ ਵੀ ਸਟਾਫ ਸੀਗਾ, ਜਿਹੜੇ ਹਾਲੇ ਚਾਰ ਪੰਜ ਜਣੇ ਹਾਲੇ ਬਾਹਰ ਹੀ ਹੈ, ਗਰੋਥ ਜਿਹੜੇ ਹੈਗੇ ਉਹ ਪੰਜ ਬਾਹਰ ਹੀ ਆ।
ਹੁਣ ਅੰਦਰ ਕਿੰਨੀ ਗਿਣਤੀ 'ਚ ਹੈਗੇ ਬੰਦੇ
ਇਸ ਟਾਈਮ ਹੋਣੇ 7-8 ਜਣੇ ਹੋਣੇ ਆ ਅੰਦਰ।
ਜਿਹੜੇ ਹਿਰਾਸਤ 'ਚ ਲਏ ਆ?
ਹਾਂਜੀ, ਹਿਰਾਸਤ 'ਚ ਲਿਆ।
ਮੈਨੂੰ ਇਹ ਚੀਜ਼ ਸਮਝਾਓ ਵੀ ਅੰਦਰ ਹੋਰ ਕੀ ਕੀ ਸਮਾਨ ਮਿਲਿਆ ਵਾ?
ਸਰ, ਇਹਨਾਂ ਕੋਲੋਂ ਸ਼ਰਾਬ ਦੀ ਬੋਤਲਾਂ ਮਿਲੀਆਂ ਆ ਕਾਫੀ, ਜਿਹੜੀ ਅੰਦਰ ਕੁੜੀਆਂ ਨੂੰ ਪਿਲਾ ਕੇ ਨਸ਼ੇ ਪੱਤੇ ਕਰਾਉਂਦੇ, ਜੋ ਕਿ ਮੈਂ ਵੀਡੀਓ ਐਸਸੀਪੀ ਦਫ਼ਤਰ 'ਚ ਲਗਾ ਚੁੱਕੀ ਹੋਈ ਹਾਂ।
ਹੂੰ ਹੂੰ ਹਾਂ, ਮੇਰੇ ਕੋਲ ਆਈਆਂ ਹੈਗੀਆਂ ਵੀਡੀਓ।
ਸੈਕਿੰਡਲੀ ਇਹਨਾਂ ਦੇ ਕਿ ਜਿਹੜੇ ਡਿਗਰੀਆਂ ਜੋ ਜਾਲੀ ਬਣੀਆਂ, ਸਾਰੇ ਪ੍ਰਿੰਟਰ, ਸਾਰੇ ਲੈਪਟਾਪ।
ਕਿਹੜੇ ਕਿਹੜੇ ਯੂਨੀਵਰਸਿਟੀ ਦੀਆਂ ਡਿਗਰੀਜ਼ ਹੈਗੀਆਂ?
ਸਰ, ਇਹ JNDU 'ਚ ਬਣਾਉਂਦੇ ਸੀ, PU, LPU ਔਰ ਨਾਰਥ ਸਾਈਡ ਦੀ ਇੱਕ ਯੂਨੀਵਰਸਿਟੀ ਹੈਗੀ ਆ, ਉਹਦੇ 'ਚ ਬਣਾਉਂਦੇ ਆ ਡਿਗਰੀਆਂ।
ਹੂੰ ਹੂੰ ਕੋਈ ਅਮਾਉਂਟ ਦਾ ਕੁਝ ਪਤਾ ਹੈ, ਕਿੰਨੀ ਅਮਾਉਂਟ ਸੀਗੀ?
ਸਰ, ਇਹ ਅਮਾਊਂਟ ਸਰ 2-2.5 ਲੱਖ ਰੁਪਏ ਲੈਂਦੇ ਆ ਇੱਕ ਡਿਗਰੀ ਬਣਾ।
ਪਾਰਟਿਕੂਲਰ ਸਾਰੇ ਹੀ ਜਾਣੀ ਕਿ
ਹਾਂਜੀ, ਬਾਕੀ ਕਿਉਂਕਿ ਸਰ ਜਿਹੜੀ ਮੇਨ ਹੈਗੀ ਆ ਮੋਨਿਕਾ, ਇੱਥੇ ਦੀ ਹੈਗੀ ਆ ਮੇਨ, ਉਹ ਜ਼ਿਆਦਾ ਉਹਨੇ ਬਹੁਤ ਖਰਾਬ ਕੀਤਾ ਪਿਆ ਸਾਰੇ ਸਟਾਫ ਨੂੰ।
ਹੂੰ ਹੂੰ
ਜਿਹੜੀ ਮੇਨ ਉਹ ਸਾਹਮਣੇ ਨਹੀਂ ਲੈ ਕੇ ਆ ਰਿਹਾ ਉਸ ਕੁੜੀ ਨੂੰ।
ਹੂੰ
ਮੈਂ ਚਾਹੁੰਦੀ ਕਿ ਸਭ ਤੋਂ ਪਹਿਲਾਂ ਉਹਦੇ 'ਤੇ ਹੀ ਐਕਸ਼ਨ ਚੱਕਿਆ ਜਾਏ ਜੀ।
ਹੂੰ ਤੇ ਤੁਸੀਂ ਕਿੰਨਾ ਕੁ ਦਿਨ ਇੱਥੇ ਜੌਬ ਕੀਤੀ ਹੈਗੀ?
ਸਰ, ਮੈਂ ਹਾਲੇ ਮੈਨੂੰ 15 ਦਿਨ 'ਚ ਪਤਾ ਲੱਗਾ, ਮੈਂ ਹਾਲੇ 21 ਜੂਨ ਨੂੰ ਜੁਆਇਨ ਜੋ ਕੀਤੀ ਸੀਗੀ, ਮੈਨੂੰ 15 ਦਿਨ 'ਚ ਪਤਾ ਲੱਗ ਗਿਆ ਸੀ ਕਿ ਨਕਲੀ ਡਿਗਰੀਆਂ ਬਣਾ ਰਹੇ, ਤੇ ਬਾਅਦ 'ਚੋਂ ਮੈਨੂੰ ਪਤਾ ਕੀਤਾ ਤੇ ਇਹਨਾਂ ਨੇ ਇਹ ਹਰਾਸਮੈਂਟ ਕਰਨਾ ਸ਼ੁਰੂ ਕਰਤਾ ਮੈਨੂੰ।
ਹੂੰ ਹੂੰ ਅੱਛਾ, ਜਿਹੜੀ ਡਿਗਰੀਜ਼ ਬਣਾਉਂਦੇ ਹੈਗੇ ਨੇ, ਉਹ ਬਾਹਰੋਂ ਕਿਤੋਂ ਬਣਵਾ ਕੇ ਲਿਆਂਦੇ ਜਾਂ ਸਾਰਾ ਕੁਝ ਇਹਨਾਂ ਕੋਲ ਅੰਦਰ ਹੈ, ਪ੍ਰਿੰਟਰ ਵਗੈਰਾ ਸਾਰਾ ਕੁਛ?
ਨਹੀਂ ਸਰ, ਇੱਥੇ ਹੀ ਬਣਾਉਂਦੇ ਸਾਰਾ ਕੁਛ, ਸੈਟਅਪ ਸਾਰਾ ਕੁਛ ਅੰਦਰ ਹੈ, ਜ਼ਬਤ ਕਰਤਾ ਹੈ ਪੁਲਿਸ ਨੇ, ਸਾਰਾ ਜ਼ਬਤ ਕਰ ਲਿਆ ਹੋਇਆ।
ਹੂੰ ਹੋਰ ਕੁਝ ਖਾਸ ਜਾਣਕਾਰੀ ਜਿਹੜੀ ਅੰਦਰੋਂ ਤੁਹਾਨੂੰ ਮਿਲੀ ਹੋਵੇ, ਜਿਹੜੀ ਸ਼ੇਅਰ ਕਰਨੀ ਚਾਹੋ?
ਸਰ, ਮੈਂ ਉਹੀ ਕਹਿਣਾ ਚਾਹੁੰਦੀ ਵੀ ਇੱਥੇ ਤਾਂ ਬਹੁਤ ਕੁੜੀਆਂ ਦੀ ਅਗਰ ਮੈਂ ਐਕਸ਼ਨ ਨਾ ਚੱਕਦੀ, ਆਉਣ ਵਾਲੇ ਸਮੇਂ 'ਚ ਪਤਾ ਨਹੀਂ ਕਿੰਨੀ ਕੁੜੀਆਂ ਦੀ ਜ਼ਿੰਦਗੀ ਖਰਾਬ ਹੋਣੀ ਸੀ।
ਅੱਛਾ, ਇੱਕ ਸੀਸੀਟੀਵੀ ਜਿਹੜੇ ਲਗਾਏ ਨੇ ਬਾਹਰ, ਇਹਨਾਂ ਦਾ ਕੀ ਖਾਸ ਰੋਲ ਸੀਗਾ?
ਹਾਂਜੀ। ਇਹਨਾਂ ਦਾ ਇਹ ਰੋਲ ਹੁੰਦਾ ਸੀ ਕਿਉਂਕਿ ਅੰਦਰ ਦੋ ਨੰਬਰ ਦਾ ਕੰਮ ਚੱਲਦਾ ਸੀ, ਸ਼ਰਾਬਾਂ ਚੱਲਦੀਆਂ ਸੀ, ਧੰਦਾ ਹੀ ਚੱਲਦਾ ਸੀਗਾ। ਇਸ ਕਰਕੇ ਲੋਕ ਲੱਗਦਾ ਸੀਗਾ ਕਿ ਬਿਨਾਂ ਸਟਾਫ ਤੋਂ ਕੋਈ, ਸਟਾਫ ਤੋਂ ਬਿਨਾਂ ਕੋਈ ਅੰਦਰ ਨਹੀਂ ਵੜ ਸਕਦਾ ਸੀਗਾ ਇਹਦੇ ਅੰਦਰ ਬਸ।
ਯਾਨੀ ਕਿ ਸੀਸੀਟੀਵੀ 'ਚ ਦੇਖਦੇ ਜਿਹੜਾ ਕੋਈ ਆਪਣਾ ਅੰਦਰ।
ਸੀਸੀਟੀਵੀ ਕੈਮਰੇ ਚੈੱਕ ਕਰਦੇ, ਜੇ ਆਪਣਾ ਮੈਂਬਰ, ਸਟਾਫ ਮੈਂਬਰ ਹੈਗਾ, ਉਹੀ ਅੰਦਰ ਐਂਟਰ ਕਰ ਸਕਦਾ, ਅਦਰਵਾਈਜ਼ ਜੇ ਤੁਸੀਂ ਮੇਰੇ ਵਰਗੇ ਕੋਈ ਹੋਰ ਆਉਂਦਾ, ਨਹੀਂ ਐਂਟਰ ਕਰ ਸਕਦਾ ਅੰਦਰ।
ਟੋਟਲ ਸਟਾਫ ਹੁਣ ਇਸ ਵੇਲੇ ਟੋਟਲ ਕਿੰਨੇ ਸਟਾਫ ਸੀਗਾ ਤੇ ਇਸ ਵੇਲੇ ਅਰੈਸਟ ਕਿੰਨਾ ਕੀਤਾ?
ਸਰ, ਟੋਟਲ ਦਾ ਮੈਨੂੰ ਨਹੀਂ ਪਤਾ, ਲੇਕਿਨ ਇੰਨਾ ਪਤਾ ਕਿ ਹੈਗੇ 10-15 ਜਣੇ ਹੈਗੇ, ਜਿਹੜੇ ਹਾਲੇ ਕਿ 6 ਬਾਹਰ ਹੀ ਘੁੰਮਦੇ ਪਏ ਆ। ਠੀਕ ਹੈ, ਉਹ ਹੈਗੇ ਇੱਕ ਸੋਹੋ 'ਚ ਵੀ ਸਾਡਾ ਇੱਕ ਆਫਿਸ ਹੈਗਾ, ਜੋ ਹਾਲੇ ਉੱਥੇ ਪਹੁੰਚੇ ਨਹੀਂ ਹੈ। ਉੱਥੇ ਵੀ ਤੁਹਾਨੂੰ ਬਹੁਤ ਕੁਝ ਮਿਲ ਸਕਦਾ ਆ।
ਕੁਝ ਸੈਕਸ਼ੂਅਲ ਹਰਾਸਮੈਂਟ ਦੀ ਵੀ?
ਹਾਂਜੀ, ਸੈਕਸ਼ੂਅਲ, ਹਾਂਜੀ, ਕਰਦੇ ਆ ਸਰ ਬਹੁਤ। ਫਿਜ਼ੀਕਲੀ ਕਹਿੰਦੇ ਜੇ ਤੁਸੀਂ ਫਿਜ਼ੀਕਲ ਹੋਵੋਗੇ, ਤੁਸੀਂ ਲੱਖਾਂ ਰੁਪਏ ਵੀ ਕਮਾ ਸਕਦੇ ਹੋ। ਦੱਸੋ ਸਰ, ਹਰ ਕੁੜੀ ਇਹੀ ਚੀਜ਼ਾਂ ਪਿੱਛੇ ਬੈਠੀ ਹੈ।
ਯਾਨੀ ਪੈਸੇ ਦਾ ਲਾਲਚ ਦਿੰਦੇ ਹਰ।
ਹਾਂ, ਪੈਸੇ ਦਾ ਲਾਲਚ ਦੇ ਕੇ ਦੱਸੋ ਹਰ ਕੁੜੀ ਕਿੱਦਾਂ ਕਰ ਲੇਗੀ, ਪਹਿਲਾਂ ਦੱਸੋ। ਇੱਕ ਲੁਧਿਆਣੇ ਦੇ ਮੈਡਮ ਹੈਗੇ ਆ ਸਾਡੇ, ਮੈਂ ਉਹਨਾਂ ਦਾ ਨਾਮ ਵੀ ਹਾਲੇ ਮੈਂ ਸ਼ੋਅ ਨਹੀਂ ਕਰਨਾ ਚਾਹੁੰਦੀ। ਉਹ ਵੀ ਸਾਡੇ ਨਾਲ ਬਿਆਨ ਦੇਣਗੇ। ਉਹ ਵੀ ਪ੍ਰੋਪਰ ਉਹਨਾਂ ਨੂੰ ਇੰਨਾ ਮੈਂਟਲੀ ਟੌਰਚਰ ਕੀਤਾ, ਉਹ ਰੋਂਦੇ ਪਿਆ ਉਹ ਵੀ ਉੱਥੇ। ਉਹ ਕਹਿੰਦੇ ਮੈਂ ਬਿਆਨ ਦੇਣ ਨੂੰ ਤਿਆਰ ਹਾਂ ਹਰ ਚੀਜ਼ 'ਚ।
ਠੀਕ ਹੈ, ਧੰਨਵਾਦ
ਜੀ।
ਮਤਲਬ ਹੌਸਲਾ ਮਿਲਿਆ ਆਪਣੇ ਉਸ ਤੋਂ ਬਾਅਦ
ਗੱਲਬਾਤ ਕਰਨ ਲਈ। ਤਾਂ ਬਿਲਕੁਲ ਇਸ ਵੇਲੇ ਜਿਸ ਘਰ ਦੀ ਮੈਂ ਗੱਲ ਕੀਤੀ ਸੀ, ਉਸ ਘਰ ਦੇ ਉੱਤੋਂ ਪਰਦਾ ਜਿਹੜਾ ਹੈਗਾ ਉਹ ਚੱਕ ਦਿੱਤਾ ਗਿਆ। ਪੁਲਿਸ ਵੱਲੋਂ ਵੀ ਬਿਆਨ ਜਿਹੜੇ ਹੈਗੇ ਨੇ ਉਹ ਦੇ ਦਿੱਤੇ ਗਏ ਨੇ ਕਿ ਅੰਦਰ ਜਿਹੜੇ ਲੋਕ ਅੰਦਰ ਇਹਦੇ ਜਿਹੜੇ 2 ਨੰਬਰ ਦਾ ਕੰਮ ਕਰਦੇ ਸੀ, ਉਹਨਾਂ ਨੂੰ ਵੀ ਹਿਰਾਸਤ 'ਚ ਲੈ ਲਿਆ ਹੈਗਾ। ਜਿਹੜਾ ਅੰਦਰ ਸਮਾਨ ਸੀਗਾ, ਚਾਹੇ ਉਹ ਪ੍ਰਿੰਟਰ, ਚਾਹੇ ਉਹ ਸਟੈਂਪ ਸੀਗੀਆਂ ਜਾਂ ਹੋਰ ਕੋਈ ਵੀ ਆਪੱਤੀਜਨਕ ਸਮਾਨ ਸੀ, ਉਹ ਵੀ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਿਆ। ਬਾਕੀ ਲੜਕੀ ਵੱਲੋਂ ਕਿਹਾ ਗਿਆ ਕਿ ਇੱਕ ਲੜਕੀ ਹੋਰ ਹੈਗੀ ਆ ਜਿਹੜੀ ਕਿ ਇਹਨਾਂ ਦੀ ਹਰਾਸਮੈਂਟ ਦਾ ਸ਼ਿਕਾਰ ਹੋਈ ਆ, ਉਹ ਵੀ ਮੀਡੀਆ ਸਾਹਮਣੇ ਆਏਗੀ। ਉਹ ਕੀ ਕੁਝ ਬਿਆਨ ਦਿੰਦੀ ਹੈ, ਇਹ ਵੀ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਵੱਡੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ ਕਿ ਅਰਬਨ ਸਟੇਟ ਫੇਸ 1 ਦੇ ਵਿੱਚ 10 23 ਨੰਬਰ ਕੋਠੀ ਦੇ ਉੱਤੇ ਰੇਡ ਕਰਕੇ ਇੱਕ ਵੱਡਾ ਪਰਦਾ ਜਿਹੜਾ, ਇੱਕ ਵੱਡਾ ਸਕੈਮ ਜਿਹੜਾ ਹੁੰਦਾ ਸੀਗਾ, ਉਸ ਤੋਂ ਪਰਦਾ ਜਿਹੜਾ ਪੁਲਿਸ ਨੇ ਚੁੱਕਿਆ ਹੈ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।